ਇਹ ਹੈ ਜੀ ਗਿੱਦੜਬਾਹਾ ਦਾ ਸੀਵਰੇਜ ਸਿਸਟਮ ਦਾ ਬੁਰਾ ਹਾਲ। ਸਰਕੂਲਰ ਰੋਡ, ਗਿੱਦੜਬਾਹਾ ਦਾ ਸਰਕੂਲਰ ਰੋਡ ਹੈ ਜੀ ਇਹ। ਇਹ ਹਾਲਾਤ ਨੇ ਜੀ ਇਹਦੇ, ਦੇਖੋ। ਸੀਵਰੇਜ ਦਾ ਬਲੌਕ ਹੋ ਜਾਣਾ, 2 ਦਿਨਾਂ ਬਾਅਦ, 3 ਦਿਨਾਂ ਬਾਅਦ ਬਲੌਕ ਹੋਇਆ ਹੀ ਰਹਿੰਦਾ ਇਹ ਸੀਵਰੇਜ। ਇਹਦਾ ਮਸਲਾ ਹੱਲ ਨਹੀਂ ਹੋ ਸਕਦਾ ਤੇ ਨਾ ਹੋਵੇ, ਕਿਉਂਕਿ ਜਿਮਨੀ ਚੋਣਾਂ ਵੇਲੇ ਉਦੋਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਕੰਮ ਚੱਲ ਪਿਆ ਜੀ ਸੀਵਰੇਜ ਦਾ, ਬਸ ਵੋਟਾਂ ਤੋਂ ਬਾਅਦ ਥੋੜ੍ਹਾ ਸੀਵਰੇਜ ਸਹੀ ਹੋ ਜੂਗਾ, ਐਂ ਹੋ ਜੂਗਾ, ਫਲਾਣਾ ਹੋ ਜੂਗਾ। ਬਹੁਤ ਗੱਲਾਂ ਮਾਰੀਆਂ ਇਹਨਾਂ ਨੇ ਤੇ ਵੋਟਾਂ ਪਵਾ ਲਈਆਂ। ਸੋ ਹੁਣ ਵੋਟਾਂ ਤੋਂ ਬਾਅਦ ਤਾਂ ਇਹਨਾਂ ਨੇ ਸਾਰ ਹੀ ਨਹੀਂ ਲਈ, ਨਾ ਲੈਣੀ। ਕਮੇਟੀ ਕਾਂਗਰਸ ਦੀ ਹੈ, ਮਸਲੇ ਕਿੱਥੋਂ ਹੱਲ ਹੋ ਜਾਣ? ਕਮੇਟੀ ਕਾਂਗਰਸ ਦੀ ਹੈ, ਉਹ ਜੀ ਕਰਦਾ ਵਿਕਾਸ ਕਰਵਾਉਂਦੇ ਹੈ, ਜੀ ਕਰਦਾ ਬੈਠੇ। ਸੋ ਹਾਲਾਤ ਇਹੋ ਜਿਹੇ ਹੈ ਗਿੱਦੜਬਾਹਾ ਸ਼ਹਿਰ ਦੇ ਵੀ ਨਰਕ ਦੀ ਜ਼ਿੰਦਗੀ ਜੀ ਰਹੇ ਨੇ ਲੋਕ। ਲੋਕਾਂ ਦੇ ਘਰਾਂ ਦੇ ਬਾਹਰ ਪਾਣੀ ਖੜ੍ਹਾ ਹੈ, ਦੇਖੋ ਹਾਲਾਤ। ਦੁਕਾਨਾਂ ਦੇ ਬਾਹਰ ਖੜ੍ਹਾ ਪਾਣੀ, ਕੀ ਕਰੇ ਕੋਈ? ਬੈਂਕਾਂ ਦੇ ਬਾਹਰ ਖੜ੍ਹਾ ਪਾਣੀ। ਸੋ ਇਹੋ ਜਿਹੇ ਹਾਲਾਤ ਨੇ ਇਸ ਸੀਵਰੇਜ ਸਿਸਟਮ ਦੇ। ਸੋ ਅੱਗੇ ਵੀ ਦਿਖਾਉਣੇ ਆ ਤੁਹਾਨੂੰ ਕੀ ਹਾਲਾਤ ਨੇ। ਆਹ ਦੇਖ ਲਓ, ਸੜਕ ਟੁੱਟੀ ਹੋਈ ਹੈ। ਇਹ ਸਰਕੂਲਰ ਰੋਡ ਹੈ ਜੀ, ਦੇਖ ਲਓ ਹਾਲਾਤ ਜੀ। ਟੋਏ ਹੈ ਜੀ ਇੱਥੇ ਸੜਕ ਦੇ ਵਿੱਚ, ਲੋਕ ਕਈ ਵਾਰ ਡਿੱਗੇ ਹੈ, ਸੱਟਾਂ ਫੇਟਾਂ ਖਾਧੀਆਂ ਇਸ ਤਰ੍ਹਾਂ ਹੀ। ਸੋ ਹਾਲਾਤ ਮਾੜੇ ਹੀ ਹੈ, ਗੱਲਾਂ ਵਾਲੇ ਹੀ ਹੈ ਸਾਰੇ। ਜਦੋਂ ਵੋਟਾਂ ਲੈਣੀ ਹੈ, ਲੱਕੜ ਦੇ ਪੁੱਤ ਦੇ ਦਿੰਦੇ ਹੈ ਤੇ ਵੋਟਾਂ ਲੈ ਲੈਂਦੇ ਹੈ। ਸੋ ਨਰਕ ਦੀ ਜ਼ਿੰਦਗੀ ਜੀ ਰਹੇ ਹੈ ਲੋਕ। ਲੋਕਾਂ ਦੇ ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੋ ਰਿਹਾ ਸੀਵਰੇਜ ਦਾ ਪਾਣੀ, ਕੋਈ ਖਿਆਲ ਨਹੀਂ ਸਰਕਾਰ ਨੂੰ। ਹੁਣ ਤਾਂ ਆਮ ਆਦਮੀ ਪਾਰਟੀ ਦਾ ਐਮਐਲਏ ਬਣ ਗਿਆ ਗਿੱਦੜਬਾਹਾ ਦਾ, ਹੁਣ ਵੀ ਇਹੀ ਹਾਲ ਹੈ। 2.5-3 ਮਹੀਨੇ ਦੇ ਕਰੀਬ ਹੋ ਗਿਆ ਐਮਐਲਏ ਬਣੇ ਨੂੰ, ਪਰ ਹਾਲੇ ਤੱਕ ਇੱਟ ਨਹੀਂ ਲੱਗੀ ਦਿਸੀ ਕਿਸੇ ਪਾਸੇ ਗਿੱਦੜਬਾਹਾ ਦੇ ਵਿੱਚ। ਸੋ ਇਹ ਹਾਲਾਤ ਨੇ। ਹੁਣ ਦੇਖੋ ਔਰਤਾਂ ਕਿਵੇਂ ਆਉਂਦੀਆਂ ਨੇ, ਦੇਖੋ ਕੀ ਹਾਲਾਤ ਨੇ। ਦੇਖੋ ਆਪਣੇ ਦਰਵਾਜ਼ਾ ਉੱਧਰ ਹੈ, ਦੇਖੋ ਕਿੱਧਰ ਦੀ ਟੱਪਦੀਆਂ ਨੇ ਔਰਤਾਂ, ਬਹੁਤ ਔਖੀਆਂ ਨੇ। ਕੀ ਕਹਿੰਦੀਆਂ ਨੇ, ਸੁਣਦੇ ਹਾਂ।
ਇੰਨਾ ਔਖਾ ਹੋਇਆ ਪਿਆ ਨਿਕਲਣਾ।
ਕੀ ਕਰਨ ਲੋਕ ਵਿਚਾਰੇ, ਇਹ ਸੀਵਰੇਜ ਤੋਂ ਇੰਨੇ ਦੁਖੀ ਹਨ। ਆਹ ਭੱਠੀ ਵਾਲਾ ਮੋੜ ਆ ਗਿਆ ਜੀ, ਦੇਖ ਲਓ ਹਾਲਾਤ ਇੱਧਰ ਵੀ। ਇਹ ਗੱਲਾਂ ਕਰਨ ਵਾਲੇ ਬੜੇ ਵੱਡੀਆਂ ਵੱਡੀਆਂ ਕਰਦੇ ਆ। ਇੱਥੇ ਹੁਣ ਹਾਲਾਤ ਇੰਨੇ ਮਾੜੇ ਆ, ਦੇਖੋ ਸੀਵਰੇਜ ਦਾ ਬੁਰਾ ਹਾਲ ਹੈ। ਲੋਕਾਂ ਦੇ ਘਰਾਂ ਦੇ ਵਿੱਚ ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੋ ਕੇ ਗੰਦਾ ਪਾਣੀ ਜਾ ਰਿਹਾ। ਕੋਈ ਸੁਣਾਈ ਨਹੀਂ। ਕਾਂਗਰਸ ਪਾਰਟੀ ਦੀ ਕਮੇਟੀ ਹੈ ਜੋ ਨਗਰ ਕੌਂਸਲ, ਉਹਦਾ ਪ੍ਰਧਾਨ ਕਾਂਗਰਸ ਪਾਰਟੀ ਦਾ ਹੈ। ਕੁਝ ਮਸਲੇ ਤਾਂ ਨਹੀਂ ਹੱਲ ਹੁੰਦੇ। MLA Aam Aadmi party ਦਾ ਹੈ। ਸੋ ਲੱਗਦਾ ਨਹੀਂ ਵੀ ਗਿੱਦੜਬਾਹਾ ਦਾ ਕੋਈ ਵਿਕਾਸ ਹੋ ਜੂਗਾ। ਆਹ ਭੱਠੀ ਵਾਲਾ ਮੋੜ ਹੈ ਜੀ, ਦੇਖ ਲਓ ਹਾਲਾਤ। ਸੋ ਬਹੁਤ ਬੁਰਾ ਹਾਲ ਹੈ। ਦੇਖੋ, ਬਿਮਾਰੀ ਫੈਲਣ ਦਾ ਡਰ ਹੈ। ਕੋਈ ਸਾਈ ਖਸਮ ਨਹੀਂ ਇਸ ਗਿੱਦੜਬਾਹਾ ਦਾ। ਇਹ ਹਾਲਾਤ ਨੇ ਗਿੱਦੜਬਾਹਾ ਦੇ। ਦੇਖੋ, ਕਿੰਨੇ MLA ਬਣੇ, ਕਿੰਨੇ ਮੰਤਰੀ ਬਣੇ, ਪਰ ਮਸਲੇ ਕਿਸੇ ਨੇ ਹੱਲ ਨਹੀਂ ਕਰੇ। ਇਹ ਸੀਵਰੇਜ ਦਾ ਤਾਂ ਬੇੜਾ ਗਰਕ ਹੋਇਆ ਪਿਆ ਹੈ, ਪਰ ਇਹਨਾਂ ਕਿਸੇ ਨੇ ਨਹੀਂ ਕੋਈ ਮਸਲਾ ਹੱਲ ਕਰਿਆ। ਦੇਖੋ ਹੁਣ 2 ਸਾਲਾਂ ਨੂੰ ਕਿਹਦੀ ਸਰਕਾਰ ਆਉਂਦੀ ਹੈ, ਤਾਂ ਦੇਖੋ ਗਿੱਦੜਬਾਹਾ ਦੀ ਸੁਣੀ ਜਾਵੇ। ਬਹੁਤ ਧੰਨਵਾਦ, ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ।